ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਮਿਸਟਰ ਐਂਡ ਮਿਸਿਸ Sibia। ਤੇ ਅੱਜ ਦੇ ਬਲੌਗ ਦੇ ਵਿੱਚ ਤੇ ਆਪਾਂ ਠੀਕ ਆ ਰੈਡੀ ਹੋ ਗਏ ਆ ਜਾਣ ਵਾਸਤੇ ਬੁਟੀਕ ਤੇ, ਕਿਉਂਕਿ ਬਰਾਈਡ ਨੇ ਆਉਣਾ ਸੀ, ਕੁੜੀ ਨੇ, ਉਹਦੀ ਡਰੈਸ ਰੈਡੀ ਕੀਤੀ ਸੀ ਆਪਾਂ ਜਾ ਕੇ, ਮੈਂ ਤੁਹਾਨੂੰ ਦਿਖਾਉਂਗੀ ਵੀ ਉਹਦਾ ਟਰਾਇਲ ਲੈਂਦੇ ਹਾਂ ਆਪਾਂ ਜਾ ਕੇ। ਤੇ ਰਿੱਕੀ ਹਜੇ ਰੈਡੀ ਹੋ ਰਹੇ ਨੇ, ਅਸੀਂ ਜਾਣਾ ਅੱਜ ਪਹਿਲਾਂ ਥੋੜ੍ਹਾ ਜਿਹਾ, ਨੌ ਵੱਜ ਚੁੱਕੇ ਨੇ, ਠੀਕ ਆ, ਤੇ ਟਾਈਮ 'ਤੇ ਵਗ ਜਾਈਏ ਤਾਂ ਸੋਚਿਆ, ਕਿਉਂਕਿ ਵਿਆਹ ਵੀ ਜਾਣਾ ਅੱਜ, ਰਿੱਕੀ ਦੇ ਦੋਸਤ ਦੇ ਬ੍ਰਦਰ ਦਾ ਵਿਆਹ ਹੈਗਾ। ਤੇ ਰਾਤ ਜਾਗੋ 'ਤੇ ਤੁਹਾਨੂੰ ਪਤਾ ਵੀ ਮੇਰੇ ਤੋਂ ਜਾ ਨਹੀਂ ਹੋਇਆ ਕਿਉਂਕਿ ਜੁਝਾਰ ਨਹੀਂ ਸੀ ਠੀਕ, ਬਟ ਹੁਣ ਰਾਜੂ ਹੈਗੀ ਆ ਤਾਂ ਜੁਝਾਰ ਨੂੰ ਉਹ ਹੈਂਡਲ ਕਰ ਲੂਗੀ ਥੋੜ੍ਹਾ ਟਾਈਮ, ਘੰਟਾ ਦੋ ਘੰਟੇ, ਤੇ ਮੈਂ ਮੈਰਿਜ ਅਟੈਂਡ ਕਰਿਆ ਆਊਂ, ਕਿਉਂਕਿ ਬੁਟੀਕ ਦੇ ਕੋਲ ਹੀ ਪੈਲਸ ਆ ਜਿੱਥੇ ਆਪਾਂ ਮੈਰਿਜ ਦੇਖਣ ਜਾਣਾ ਗਾ, ਠੀਕ ਹੈ। ਚਲੋ ਰਿੱਕੀ ਵੀ ਆ ਗਈ, ਲੋ ਯਾਦ ਕੀਤਾ ਸੀ, ਉਹ ਵੀ ਆ ਗਏ ਰੈਡੀ ਹੋ ਕੇ, ਇਕੱਲੀ ਰਾਜੂ ਰਹਿ ਗਈ ਆ, ਰਾਜੂ ਆ ਜੂਗੀ, ਉਹਨੂੰ ਕਹਿਣੇ ਇੰਨੇ ਆਪਾਂ ਰੋਟੀ ਰੂਟੀ ਖਾਂਦੇ ਹਾਂ, ਠੀਕ ਹੈ। ਕੱਲ੍ਹ ਦਾ ਮੈਨੂੰ ਸੁੱਖ ਹੋਇਆ ਪਿਆ ਰਾਜੂ ਦਾ, ਰਾਤ ਰਿੱਕੀ ਹੈ ਨਹੀਂ ਸੀਗੇ, ਮੈਨੂੰ ਜਮਾ ਇੱਦਾਂ ਨਹੀਂ ਹੋਇਆ ਵੀ ਤੁਸੀਂ ਹੈ ਨਹੀਂ ਗੇ। ਹੂੰ ਸਿਰ ਢੱਕ ਲਓ, ਸਿਰ ਢੱਕ ਲਓ। ਆਪਾਂ ਵਿਆਹ ਤੇ ਜਾਣ ਵਾਸਤੇ ਸੂਟ ਪਾ ਲਿਆ, ਠੀਕ ਹੈ, ਤੇ ਹੁਣ ਆਪਾਂ ਕਰਨ ਲੱਗੇ ਹਾਂ ਮੇਕਅਪ, ਕਿਉਂਕਿ ਵਾਲਾਂ ਦਾ ਆਪਾਂ ਜੋ ਕਰਵਾਉਣਾ ਸੀ, ਕਰਲ ਜਿਹੇ ਪਵਾਉਣੇ ਸੀਗੇ, ਉਹ ਪਵਾ ਲਿਆਂਦੇ ਆਪਾਂ ਹਲਕੇ ਹਲਕੇ ਜਿਹੇ, ਨੀਚੇ ਬਾਉਂਸ ਜਿਹਾ ਹੋ ਜੂ ਮੈਂ ਕਿਹਾ ਐਨੇ 'ਚ। ਤੇ ਹੁਣ ਆਪਾਂ ਬਸ ਇਹਦੇ ਨਾਲ ਦੇਖਦੇ ਹਾਂ ਵੀ ਹੀਲ ਕਿਹੜੀ ਪਾਉਣੀ ਆ, ਠੀਕ ਆ, ਤੇ ਸਾਰਾ ਕੁਝ ਰੈਡੀ ਹੁੰਦੇ ਆ। ਅੱਜ ਜਿਹੜਾ ਮੇਕਅਪ ਕਰ ਰਹੀ ਹਾਂ ਉਹ ਮੈਨੂੰ ਰਾਜੂ ਗਾਈਡ ਕਰੂਗੀ ਵੀ ਕਿਹੜਾ ਸਟੈਪ ਕਿਵੇਂ ਕਰਨਾ, ਦੇਖਦੇ ਹਾਂ ਫਿਰ ਮੇਕਅਪ ਕਿਵੇਂ ਹੋਊਗਾ। ਦੱਸ ਰਾਜੂ, ਪਹਿਲਾਂ ਕੀ ਲਾਵਾਂ?
Moisture, sunscreen sunscreen
moisturiser ਲਾਵਾਂ, sunscreen ਲਾਵਾਂ ਪਹਿਲਾਂ ਕਿ ਪਹਿਲਾਂ ਮੋਇਸਚਰਾਈਜ਼ਰ ਫਿਰ sunscreen?
moisture ਹੂੰ
ਚਲੋ ਪਹਿਲਾਂ ਆਪਾਂ ਲਾਉਣੇ ਮੋਇਸਚਰਾਈਜ਼ਰ, ਫਿਰ ਸਨਸਕਰੀਨ ਲਾਉਣੇ ਆ। ਜ਼ਰਾ ਜਿਹੜਾ ਮੈਂ ਈ ਕਲੈਟ ਦਾ ਯੂਜ਼ ਕਰ ਰਹੀ ਹਾਂ, ਠੀਕ ਆ, ਇਹ ਮੇਰਾ ਫੇਵਰੇਟ ਆ, ਮੈਂ ਕਿੱਦਣ ਦੀ ਇਹੀ ਯੂਜ਼ ਕਰਦੀ ਹਾਂ, ਠੀਕ ਆ। ਪਹਿਲਾਂ ਆਪਾਂ ਮੋਇਸਚਰਾਈਜ਼,
ਨੈਕਸਟ ਸਨਸਕਰੀਨ ਯੂਜ਼ ਕਰ ਲਓ।
ਸਨਸਕਰੀਨ ਯੂਜ਼ ਕਰਨੀ, ਇਹ ਕਿਹੜੀ ਹੈ ਰਾਜੂ, ਇਹ ਦੱਸ ਦੇ।
ਬਿਊਟੀ ਆਫ ਜੌਨਸਨ ਦੀ ਹੈ ਮੇਰੇ ਹਿਸਾਬ ਨਾਲ।
ਠੀਕ ਹੈ,
ਰਾਈਸ ਪ੍ਰੋਬਾਇਓਟਿਕਸ।
ਠੀਕ ਹੈ, ਇਹ ਵਧੀਆ ਹੁੰਦੀ, ਹਾਂ ਰਾਈਜ਼ ਵਾਲੀ ਹੋਈ ਆ, ਯੂਜ਼ ਕਰਾਂਗੇ।
ਹੂੰ
ਕੱਟਦੀ ਸੀ।
Then use primer.
ਠੀਕ ਹੈ, ਪਹਿਲਾਂ ਵੀ ਥੋੜਾ ਜਿਹਾ ਦੋ ਕੁ ਮਿੰਟ ਰੁਕ ਜਿਓ ਵੀ ਜਿਹੜਾ ਸਕਿਨ ਦੇ ਵਿੱਚ ਆਪਾਂ ਮੋਇਸਚਰਾਈਜ਼ਰ ਤੇ ਸਨਸਕਰੀਨ ਲਾਈ ਹੈ ਇਹ ਅਬਜ਼ਰਵ ਹੋ ਜੇ, ਠੀਕ ਹੈ।
ਹੂੰ ਹੂੰ
ਹੁਣ ਆਪਾਂ ਪ੍ਰਾਈਮਰ ਯੂਜ਼ ਕਰਾਂਗੇ। ਪ੍ਰਾਈਮਰ ਮੈਂ ਯੂਜ਼ ਕਰਦੀ ਹਾਂ ਸਵਿਸ ਬਿਊਟੀ ਦਾ, ਇਹ ਮੈਨੂੰ ਬੈਸਟ ਲੱਗਦਾ because ਇਹਦੇ ਵਿੱਚ ਹਾਈਲਾਈਟਿੰਗ ਪ੍ਰਾਈਮਰ ਆ ਇਹ, ਮਤਲਬ ਹਾਈਲਾਈਟਰ ਵੀ ਵਿੱਚ ਹੀ ਹੁੰਦਾ ਗਾ ਤੇ ਇਹਦੇ ਨਾਲ ਗਲੋ ਬਹੁਤ ਸੋਹਣਾ ਆਉਂਦਾ।
ਓਕੇ।
ਬਸ। ਹਾਂਜੀ ਬਈ, ਤੇ ਹੁਣ ਮੈਂ ਐਲੇ ਗਰਲ ਦਾ, ਠੀਕ ਹੈ, Orange ਹੈ ਜਿਹੜਾ ਕਲਰ ਕਰੈਕਟਰ, ਠੀਕ ਆ, ਉਹ ਯੂਜ਼ ਕਰ ਰਹੀ ਹਾਂ ਕਿਉਂਕਿ ਮੇਰੇ ਬਲੈਮਿਸ ਨੇ ਥੋੜੀਆਂ ਥੋੜੀਆਂ ਦਿਖਦੀਆਂ ਨੇ, ਤਾਂ ਇਹਦੇ ਨਾਲ ਕਵਰ ਹੋ ਜਾਣਗੀਆਂ।
Colour corrector concealer.
ਹਾਂਜੀ, ਹੁਣ ਆਪਣੇ ਕੋਲ ਟਿਫਟ ਦਾ, ਠੀਕ ਹੈ, ਕਲਰ ਕਰੈਕਟਰ ਸੀਗਾ ਇਹ ਕੰਸੀਲਰ Concealer, ਠੀਕ ਹੈ।
Concealer.
ਪਹਿਲਾਂ ਆਪਾਂ ਐਲੇ ਗਰਲ ਵਾਲੇ ਕੰਸੀਲਰ ਤੋਂ ਬਾਅਦ ਇਹ ਯੂਜ਼ ਕੀਤਾ ਬੇਸ ਦੇ ਅਕੋਰਡਿੰਗ ਇੱਕ, ਠੀਕ ਹੈ। ਤੇ then ਹੁਣ ਆਪਾਂ ਸਪਰੇਅ ਯੂਜ਼ ਕਰਾਂਗੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰ ਲਓ। ਹਾਂਜੀ, ਹੁਣ ਆਪਾਂ ਸਪਰੇਅ ਯੂਜ਼ ਕੀਤੀ ਆ, ਠੀਕ ਹੈ, ਫਿਕਸਰ ਯੂਜ਼ ਕੀਤਾਗਾ ਮੈਕ ਦਾ। Then ਇਸ ਤੋਂ ਬਾਅਦ ਫਿਰ ਆਪਾਂ ਇਹਨੂੰ
Foundation, then foundation step.
ਹੁਣ ਆਪਾਂ ਫਾਊਂਡੇਸ਼ਨ ਯੂਜ਼ ਕਰਾਂਗੇ। ਹਾਂਜੀ ਬਈ, ਤੇ ਹੁਣ ਆਪਾਂ ਫਾਊਂਡੇਸ਼ਨ ਯੂਜ਼ ਕੀਤਾ ਨਾਰਸ ਦਾ, ਠੀਕ ਆ, ਪੰਜਾਬ ਸ਼ੇਡ। ਤੇ ਇਹ ਵਾਲਾ ਤੁਹਾਡੇ ਨਾਲ ਜਿਨ੍ਹਾਂ ਦਾ ਕਲਰ ਬਾਹਲਾ ਫੇਅਰ ਵੀ ਨਹੀਂ ਹੈਗਾ, ਬਾਹਲਾ ਡਾਰਕ ਵੀ ਨਹੀਂ ਹੈਗਾ, ਮੀਡੀਅਮ ਸਕਿਨ ਟੋਨ ਆਪਣੇ ਵਰਗੀ, ਠੀਕ ਆ, ਤਾਂ ਉਹ ਯੂਜ਼ ਕਰ ਸਕਦੇ ਹੋਗੇ।
Medium skin tone ਆ।
ਆਪਾਂ ਇਹ ਯੂਜ਼ ਕਰ ਲਿਆ। ਤੇ ਹਾਂਜੀ ਬਈ, ਤੇ ਹੁਣ ਆਪਾਂ ਕੰਟੂਰ ਯੂਜ਼ ਕਰ ਲਿਆ, ਠੀਕ ਹੈ, ਇੱਥੇ ਇੱਥੇ ਇੱਥੇ। ਹੁਣ ਇਸ ਤੋਂ ਬਾਅਦ ਆਪਾਂ ਬਲਸ਼ਰ ਯੂਜ਼ ਕਰਾਂਗੇ, ਠੀਕ ਹੈ। ਇਹ ਤੁਹਾਨੂੰ ਮੈਂ ਦੱਸਿਆ ਹੋਇਆ ਫੋਰਐਵਰ ਫਿਫਟੀ ਟੂ। ਲਓ ਬਈ, ਹੁਣ ਆਪਾਂ ਯੂਜ਼ ਕਰ ਲਿਆ, ਠੀਕ ਹੈ, ਬਲਸ਼ਰ।
ਬਲਸ਼।
ਤੇ ਆਪਾਂ ਹੁਣ ਬਲਸ਼ਰ ਨੱਕ ਤੇ ਥੋੜਾ ਜਿਹਾ ਜ਼ਿਆਦਾ ਲੱਗ ਗਿਆ ਸੀ ਤਾਂ ਕੰਸੀਲਰ ਲਗਾ ਲਿਆ ਇੱਥੇ, ਤੇ ਅੱਖਾਂ ਦੇ ਉੱਪਰ ਵੀ ਲਗਾ ਲਿਆ।
ਹੁਣ ਕੰਸੀਲਰ
ਹੁਣ ਇਹਨੂੰ ਕਰਾਂਗੇ ਟੈਪ ਟੈਪ।
ਯੂਜ਼ ਕਰ ਰਹੇ ਹੋ ਤੁਸੀਂ?
ਆਈਲਾਈਨਰ ਆਈਲਾਈਨਰ ਯੂਜ਼ ਕਰ ਰਹੀ ਹਾਂ,
ਠੀਕ। ਸ਼ੀਸ਼ੇ ਦੀ ਕਰ ਲਈ।
ਠੀਕ ਆ ਨਾ?
ਠੀਕ ਆ।
ਦੋਨਾਂ ਤੇ ਇੱਕੋ ਜਿਹਾ ਹੀ ਲੱਗਿਆ ਨਾ?
ਹੂੰ।
ਹਾਂਜੀ ਬਈ, ਲਓ ਹੁਣ ਆਪਾਂ ਇਹ ਲਿਪ ਟਿੰਟ ਜਿਹੜਾ ਹੈਗਾ ਗਾ, ਪਹਿਲਾਂ ਆਪਾਂ ਪੈਨਸਲ ਯੂਜ਼ ਕਰਾਂਗੇ, ਠੀਕ ਹੈ, ਲਿਪ ਲਾਈਨਰ। ਬਹੁਤ ਵਧੀਆ ਰਿਜ਼ਲਟ ਆ ਇਹ, ਪੰਜਾਹ ਸੱਠ ਕੁ ਰੁਪਏ ਦੀ ਚੀਜ਼ ਆ, ਬਟ ਰਿਜ਼ਲਟ ਬਹੁਤ ਵਧੀਆ ਹੈਗਾ, ਠੀਕ ਆ। ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਉਣੀ ਆ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਤੇ ਹੁਣ ਆਪਾਂ, ਠੀਕ ਹੈ, ਇਹ ਵਾਲਾ ਲਿਪ ਟਿੰਟ ਆ ਜਿਹੜਾ ਇਹ ਯੂਜ਼ ਕਰਾਂਗੇ, ਇਹਦਾ ਹੀ ਬਹੁਤ ਵਧੀਆ ਰਿਜ਼ਲਟ ਆ, ਬਹੁਤ ਜ਼ਿਆਦਾ ਸੋਹਣਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਰਾਜੂ ਨੇ।
ਹੁਣ ਆ ਗਈ ਆ ਹਾਈਲਾਈਟਰ ਯੂਜ਼ ਕੀਤਾ।
ਹਾਂਜੀ ਹਾਂਜੀ।
ਠੀਕ ਆ।
ਲੋ ਬਈ ਗਾਇਜ਼, ਆਪਾਂ ਰੈਡੀ ਹੋ ਗਏ ਆ, ਰਿੱਕੀ ਵੀ ਰੈਡੀ ਹੋ ਗਿਆ ਤੇ ਮੈਂ ਵੀ ਰੈਡੀ ਹੋ ਗਿਆ। ਹੁਣ ਆਪਾਂ ਜਾਂਦੇ ਆ ਪੈਲੇਸ ਦੇ ਵਿੱਚ, ਉਹ ਆਪਣੇ ਕੋਲ ਨੇੜੇ ਹੀ ਹੈ ਗਰੇਵਾਲ ਪੈਲੇਸ, ਠੀਕ ਆ। ਮਿਲਦੇ ਆ ਆਪਾਂ ਉੱਥੇ ਜਾ ਕੇ ਤੁਹਾਨੂੰ। ਲੋ ਬਈ, ਪਹੁੰਚ ਗਏ ਆਪਾਂ ਗਰੇਵਾਲ ਰਿਜ਼ੋਰਟ, ਬਸ ਇੰਨੀ ਕੁ ਦੂਰ ਹੀ ਆ।
ਇੰਨੀ ਕੁ ਦੂਰੀ ਤੇ ਆ। ਕਹਿੰਦੇ ਗੱਡੀ ਪਾਰਕਿੰਗ ਲਾ ਦਿਓ, ਗੱਡੀਆਂ ਤਾਂ ਬਹੁਤ ਖੜੀਆਂ ਨੇ। ਲੋ ਬਈ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਹੁਣ ਇਹਨਾਂ ਦੀ ਪ੍ਰੀ ਵੈਡਿੰਗ ਫੋਟੋਜ਼ ਸ਼ੂਟ, ਠੀਕ ਆ। ਦੇਖੋ ਬਈ, ਬਹੁਤ ਸੋਹਣੀ ਜੋੜੀ ਆ। ਕੁੜੀ ਦੀ ਹਾਈਟ ਬਹੁਤ ਸੋਹਣੀ ਆ, ਮੁੰਡੇ ਦੀ ਬਹੁਤ ਸੋਹਣੀ ਹਾਈਟ ਸੀਗੀ, ਤਾਂ ਕਰਕੇ ਕੁੜੀ ਦੀ ਹਾਈਟ ਵੀ ਬਹੁਤ ਲੰਬੀ ਆ, ਠੀਕ ਆ। ਹੁਣ ਆਪਾਂ ਇਹਨਾਂ ਦੀ ਐਲਬੁੱਕ ਦੇਖਦੇ ਹਾਂ ਪਹਿਲਾਂ ਤਾਂ ਸਾਰੀ, ਗੁਰਵਿੰਦਰ ਵੈਡਸ ਜਸਪ੍ਰੀਤ, ਸਾਰੀ ਐਲਬੁੱਕ ਦੇਖਾਂਗੇ, ਠੀਕ ਹੈ। ਪਹਿਲਾਂ ਤਾਂ ਆ ਗਿਆ ਜੀ ਭੁੱਲਰ ਸਟੂਡੀਓ, ਠੀਕ ਹੈ। ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਬਾਈ ਜੇ ਕਿਸੇ ਨੇ ਪ੍ਰੀ ਵੈਡਿੰਗ ਕਰਵਾਉਣੀ ਆ। ਦੇਖੋ, ਬਹੁਤ ਸੋਹਣੀਆਂ ਫੋਟੋਜ਼ ਖਿੱਚੀਆਂ ਨੇ, ਬਹੁਤ ਜ਼ਿਆਦਾ, ਬਹੁਤ ਪਿਆਰੀਆਂ। ਪਹਿਲਾਂ ਤਾਂ ਸੂਟਾਂ ਵਾਲੀਆਂ ਹੀ ਆ ਰਹੀਆਂ ਨੇ ਸਾਰੀਆਂ। ਯੈਲੋ ਸੂਟ ਆ ਗਿਆ ਇਹਨਾਂ ਦਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਵੈਸਟਰਨ, ਠੀਕ ਹੈ। ਵੈਸਟਰਨ ਦੇਖ ਲਿਆ। ਚਲੋ ਜੀ, ਹੁਣ ਆਪਾਂ ਸਾਰੀਆਂ ਫੋਟੋਆਂ ਵੀਡੀਓਜ਼ ਦੇਖ ਲਈਆਂ ਤੇ ਹੁਣ ਦੇਖੋ ਇਹਨਾਂ ਨੇ ਆਪਦਾ ਲੋਗੋ ਵੀ ਦਿੱਤਾ ਇੰਸਟਾਗ੍ਰਾਮ ਦਾ।
ਐਨੇ ਕੌਣ ਖਾਊਗਾ?
ਮੈਂ।
ਬੱਲਾ ਰੱਜੀ ਨਹੀਂ ਹੈ।
ਸਾਡੇ ਕੋਲ ਕਿਊਟ ਕਿਊਟ ਬੇਬੀ ਆਇਆ ਭਾਈ, ਸੋਹਣਾ ਬੇਬੀ ਆਇਆ ਮੇਰੇ ਕੋਲੇ, ਹਨਾ ਹਨਾ ਬੇਬੀ? ਪਰੀ ਜੀ ਲੱਗਦੀ ਹੈ ਨਾ। ਮੈਂ ਦੂਰੋਂ ਹੀ ਕਿਹਾ, ਮੈਂ ਕਿਹਾ ਰਿੰਕੀ ਕਿੰਨਾ ਪਿਆਰਾ ਬੇਬੀ ਛੋਟਾ ਜਿਹਾ, ਦੇਖਿਓ। ਹੂੰ ਸੌਂ ਜਾ। ਰਾਤ।
ਲਓ ਜੀ, ਇਸ ਦੇ ਨਾਲ ਹੀ ਤੁਹਾਡੇ ਇੰਤਜ਼ਾਰ ਦੀ ਘੜੀਆਂ ਵੀ ਖਤਮ ਹੋਣ। ਜੀ ਹਾਂ, ਫਲੋਰ ਤੁਹਾਡਾ ਇੰਤਜ਼ਾਰ। ਤਰੀਕੇ ਨਾਲ ਤੁੱਤਲੀ ਹਰੇਕ ਲੈਂਦਾ ਤੇ ਪੀ ਕੇ ਗੁੱਸਾ ਸਵਾਦ ਦਾ ਕੋਈ ਕੋਈ। ਕੱਚੀ ਪਿੱਲੀ ਤਾਂ ਕੱਢ ਕੇ ਹਰੇਕ ਪੀਂਦਾ, ਕੱਚੀ ਪਿੱਲੀ ਤਾਂ ਕੱਢ ਕੇ ਹਰੇਕ ਪੀਂਦਾ।
ਹੂੰ ਬਲੌਗ ਦੀ ਕਲਿੱਪ ਲਈ ਜਾਨੀ ਆ ਮੈਂ।
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਤਾਂ ਮਾਇਆ ਵੇ ਗੱਲ ਤੇਰੀ ਬਣਦੀ ਏ ਤਾਂ ਮਾਇਆ।
ਔਰ ਮਨ ਮਨਸੀਰਤਪਾਲ ਸਿੰਘ ਜੀ, ਹਾਂਜੀ, ਇਹਨਾਂ ਦਾ ਵੀ welcome ਹੈ।
ਲੋ ਗਾਇਸ, ਚੱਲਣ ਵਾਲੀ ਆਪਣੀ ਵੈਡਿੰਗ।
ਔਰ ਚਾਚਾ ਸੁਖਜੀਤ ਸਿੰਘ ਜੀ ਵਾਟ, ਉਹਨਾਂ ਦਾ ਵੀ welcome.
ਮੇਰੇ ਮਨ ਤਾਂ ਰੋਜ਼ ਨਹੀਂ ਪਈ ਜਾਂਦੀ,
ਔਰ ਵੱਡੇ ਵੀਰ ਲਖਵੀਰ ਸਿੰਘ ਜੀ।
ਹੁਣ ਨਹੀਂ ਪਈ
ਆਵਾਜ਼ ਆ ਰਹੀ ਹੈ, ਹਾਂਜੀ, ਪਲੇ ਕਰ ਦਿਓ ਜੀ।
ਹੈ। ਇਹਨੂੰ ਵੀਰੇ ਨੂੰ ਕਹਦੇ ਵੀ ਬੈਠ ਜੂ। ਬਈ ਆਪਾਂ ਪਹੁੰਚ ਗਏ ਘਰ, ਠੀਕ ਆ। ਜੁਝਾਰ ਸਿੰਘ ਜੀ ਹੈਗੇ ਨੇ ਨੀਚੇ, ਤੇ ਜੁਝਾਰ ਸ਼ਾਮ ਨੂੰ ਬਾਹਲਾ ਤੰਗ ਕਰਨ ਲੱਗ ਗਿਆ ਸੀ, ਰੋਣ ਬਹੁਤ ਲੱਗ ਗਿਆ ਸੀਗਾ ਉੱਥੇ, ਕਿਉਂਕਿ ਇਰੀਟੇਟ ਹੋ ਗਿਆ ਸੀ। ਪਹਿਲਾਂ ਤਾਂ ਸਵੇਰ ਦਾ ਉਹ ਬੁਟੀਕ 'ਤੇ ਸੀਗਾ, ਫਿਰ ਉਹ ਇੰਨਾ ਕੁ ਜ਼ਿਆਦਾ ਇਰੀਟੇਟ ਹੋਇਆ ਵੀ ਇੰਨਾ ਰੋਇਆ ਵੀ ਮੈਂ ਰੋਟੀ ਵੀ ਨਹੀਂ ਖਾਧੀ। ਮੈਂ ਕਿਹਾ ਚੱਲ ਉਹਨੂੰ ਘਰੇ ਲੈ ਕੇ ਚੱਲੀਏ, ਕਿਉਂਕਿ ਅਸੀਂ ਕੰਮ ਵੀ ਕਰਨਾ ਸੀਗਾ ਨਾ ਇੱਕ, ਤੇ ਫਿਰ ਮੈਂ ਕਿਹਾ ਚੱਲ ਉਹਨੂੰ ਘਰੇ ਲੈ ਆਈਏ ਆਪਾਂ। ਤੇ ਫਿਰ ਤਾਂ ਕਰਕੇ ਉਹਨੂੰ ਘਰੇ ਲੈ ਆਏ ਸੀ। ਹੁਣ ਉਹ ਰੋਟੀ ਰੂਟੀ ਖਾਈ ਜਾਂਦਾ, ਤੇ ਉੱਥੇ ਵੀ ਮੈਂ ਵੀ ਨਹੀਂ ਰੋਟੀ ਰੂਟੀ ਕੁਛ ਨਹੀਂ ਖਾਧਾ ਫਿਰ ਉਹਦੇ ਕਰਕੇ। ਤਾਂ ਆਪਾਂ ਵੀ ਦੇਖਦੇ ਹਾਂ ਵੀ ਕਾਹਦੀ ਦਾਲ ਸਬਜ਼ੀ ਬਣੀ ਆ, ਤਾਂ ਆਪਾਂ ਜਾ ਕੇ ਨੀਚੇ ਰੋਟੀ ਖਾਂਦੇ ਪਹਿਲਾਂ। ਲੋ ਬਈ, ਅੱਜ ਬਣੀਆਂ ਨੇ ਮੇਰੀਆਂ ਫੇਵਰਟ ਦੁੱਧ ਗਾਜਰਾਂ ਤੇ ਰੋਟੀ ਮੰਮੀ ਨੇ ਲਾਤੀ ਸੀਗੀ, ਤੇ ਰੋਟੀਆਂ ਦੋ ਰੱਖ ਲਈਆਂ ਆਪਾਂ। ਰਾਤ ਨੂੰ ਆਪਾਂ ਸਿਰਫ ਦੋ ਰੋਟੀ ਹੀ ਖਾਂਦੇ ਹਾਂ, ਸਿਰਫ ਦੋ ਰੋਟੀ ਬਸ, ਇਸ ਤੋਂ ਵੱਧ ਆਪਾਂ ਰੋਟੀ ਨਹੀਂ ਖਾਂਦੇ, ਕਿਉਂਕਿ ਜੇ ਬਾਹਰੋਂ ਦੁਪਹਿਰੇ ਕੁਝ ਜ਼ਿਆਦਾ ਖਾਧਾ ਹੋਵੇ ਤਾਂ ਸ਼ਾਮ ਨੂੰ ਰੋਟੀ ਜਾਂ ਤਾਂ ਲਿਮਟਿਡ, ਜਾਂ ਜੇ ਸ਼ਾਮ ਜੇ ਨੂੰ ਤੁਸੀਂ ਰੋਟੀ ਬਾਹਰੋਂ ਖਾ ਕੇ ਆਏ ਹੋ ਤਾਂ ਰਾਤ ਨੂੰ ਖਾਇਆ ਨਾ ਕਰੋ ਘਰੇ, ਠੀਕ ਹੈ? ਤਾਂ ਆਪਾਂ ਦੋ ਰੋਟੀਆਂ ਹੀ ਖਾਵਾਂਗੇ। ਮੇਰੀ ਇਹ ਹੈਗੇ ਆ ਵੀ ਮੈਂ ਦੋ ਰੋਟੀ ਤੋਂ ਵੱਧ ਰੋਟੀ ਨਹੀਂ ਖਾਂਦੀ, ਤਾਂ ਮੇਰੀ ਡਾਈਟ 'ਚ ਤੁਸੀਂ ਇਹ ਚੀਜ਼ ਨੂੰ ਹੀ ਫੋਲੋ ਕਰਿਓ। ਭਾਈ ਜੁਝਾਰ ਸਿੰਘ ਜੀ ਨੂੰ ਆਪਾਂ ਨੀਚਿਓਂ ਚੱਕ ਲਿਆ ਏ। ਹਨੇਰਾ ਹੋਇਆ ਪਿਆ ਜੁਝਾਰ, ਹਾਂ ਹਾਂ ਹਾਂ, ਹਨੇਰਾ ਹੋਇਆ ਪਿਆ, ਕਿੰਨਾ ਹਨੇਰਾ ਹੋਇਆ ਪਿਆ ਬਾਹਰ। ਚੱਲ ਆਪਾਂ ਨੀਚੇ ਚਲੀਏ ਦੁਬਾਰੇ, ਦਾਦੀ ਕੋਲੇ ਚਲੀਏ, ਹੈਂ? ਚਲੋ ਆਪਾਂ ਪਾਪਾ ਕੋਲੇ ਜਾਂਦੇ, ਪਾਪਾ ਕੋਲੇ ਜਾਂਦੇ ਪੁੱਤ।
ਦੇਖ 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 ਮੰਮੀ ਦੇਖ।
ਕੱਲ ਤੋਂ ਜੁਝਾਰ ਨੇ ਰਹਿਣਾ ਘਰੇ ਭਾਈ। ਜੁਝਾਰ ਦਾ ਕਰਤਾ ਮੈਂ ਸਮਾਨ ਪੈਕ। ਜੁਝਾਰ ਦਾ ਜਿੰਨੇ ਕੱਪੜੇ ਨੇ ਗਰਮੀ ਗੁਰਮੀ ਵਾਲੇ ਸਭ ਪੈਕ ਕਰਤੇ ਅੱਜ ਮੈਂ ਇਹਦੇ ਚ। ਮੈਂ ਕਿਹਾ ਲੈ ਜੁਝਾਰ, ਤੇਰੀ ਪੈਕਿੰਗ ਦਾ ਮੈਂ ਕਰਤੀ ਡਨ। ਜੁਝਾਰ, ਸਤਿ ਸ਼੍ਰੀ ਅਕਾਲ ਮਾਸੀ। ਓਏ ਜੁਝਾਰ,
ਡਿੱਗੇਗਾ ਬਾਪੂ।
ਬੜਾ ਭਾਂਡੇ ਭੰਨਦਾ ਫਿਰਦਾ ਹੈ।
ਆਈ ਤੇ ਆ ਜਾ ਟੂਟੀ। ਇੱਥੇ ਥਾਂ ਗਿੱਲਾ ਗਾ।
ਅੱਜ ਜਰਾਬਾਂ ਗਿੱਲੀਆਂ ਕਰ ਲਈਆਂ ਉਹਨੇ।
ਕੋਈ ਨਾ ਕੋਈ ਨਾ। ਆ ਦੇਖੀ, ਆ ਦੇਖੀ, ਆ ਦੇਖ, ਆ ਦੇਖ, ਆ ਚੱਲ ਪਈ ਮਾਸੀ।
ਮਾਸੀ ਤਾਂ ਖੜੀ ਹੈ।
ਇਹ ਮਾਸੀ ਹੈ ਤੇਰੀ ਮਾਸੀ ਦੀ, ਇਹਦੀ ਮਾਸੀ।
ਅੱਛਾ,
ਉਹ ਗੰਤਾਜ ਜੀਜੇ ਨੂੰ ਮਾਸੀ ਕਹਿਣ ਲੱਗ ਗਿਆ।
ਕੀ ਨਾ ਕਿਆ?
ਸਾਡੀ ਜੀਜੇ ਨੂੰ।
ਮਾਸੀ ਕਹਿੰਦਾ
ਇੱਕ ਦਿਨ ਇਧਰੋਂ ਵਗ ਜਾਂਦਾ ਕਿ ਉਹਦੇ ਨਾਲ ਇੱਥੋਂ ਫੜ ਲੈਂਦੀ ਆ ਉਹ ਜਦੋਂ ਖੁੱਲੀ ਹੁੰਦੀ ਆ।
ਐ ਹਾਂ ਅੱਜ
ਕਹਿੰਦਾ ਅੱਜ ਅੱਜ ਬੋਲਦਾ, ਕਹਿੰਦਾ ਮੈਂ ਤਾਂ ਊਂ ਹੀ ਨਹੀਂ ਆਇਆ।
ਆਜਾ ਘਰੇ ਅੱਜ ਜੱਟ
ਮੈਨੂੰ ਕਹਿੰਦਾ ਮਾਸੀ ਮਾਸੀ ਘਰੇ ਆ। ਮੈਂ ਕਿਹਾ ਤੂੰ ਪਤੀਲੇ ਚ ਦਾਲ ਆ
ਖੜ ਜਾ।
ਭਾਂਡੇ ਤਾਂ ਹੈ ਨਹੀਂ।
ਇੱਧਰ ਆ ਜਾ ਉਰੇ। ਹਾਂ, ਟੂਟੀ ਤੇ ਮੈਲ ਆ।
ਕਿੱਦੇ ਦੇ ਕਹਿੰਦੇ ਸੀ ਜੁਝਾਰ ਛੱਡੋ, ਜੁਝਾਰ ਛੱਡੋ, ਚੱਕੋ ਸਾਂਭੋ ਜੁਝਾਰ ਨੂੰ ਹੁਣ।
ਮੈਂ ਪਾਈ ਕੰਮ ਨਹੀਂ ਮਿਲ ਰਿਹਾ। ਇਹ ਤਾਂ ਮਿਰਚਾਂ ਵਾਲੇ ਆ ਪੁੱਤ, ਤੇਰੇ ਹੱਥਾਂ ਨੂੰ ਲੱਗ ਜਾਣਗੇ ਖਾਣ। ਪਤੀਲੇ ਨੀ ਲੱਗ ਗਏ।
ਓਏ ਜੁਝਾਰ,
ਚੱਲ ਨਿਬੜ ਗਿਆ ਕੰਮ।
ਐ।
ਰੱਖ ਲਾ ਹੁਣ।
ਦੇਖੀ ਕਹਿੰਦਾ ਪਾਪਾ ਛੱਡ ਨਾ ਮੈਨੂੰ।
ਚੱਲ
ਏ ਏ ਏ ਏ ਏ ਆ ਗਿਆ, ਆ ਗਿਆ।
ਓਕੇ ਹੋ ਗਿਆ। ਆ ਜਾ ਇੱਧਰ ਚੱਲੀਏ ਆਪਾਂ, ਇੱਧਰ ਚੱਲੀਏ, ਆ ਜਾ ਇੱਧਰ ਆ ਜਾ। ਆਏ ਆਏ,
ਕਹਿੰਦਾ ਛੱਡ ਦੇ, ਮੈਂ ਨਹੀਂ ਜਾਂਦਾ, ਪਾਣੀ ਚ ਘੁਲੂਗਾ।
ਇੱਥੋਂ ਹੀ ਦਿਖਾ ਦੇ ਤੂੰ ਤਾਂ ਡੋਲਦਾ। ਲੈ ਦੇਖ ਲਾ ਵੀ ਉਹਦੇ ਵਾਂਗੂ ਗੰਤਾਜ ਦੇ ਗੰਤਾਜ ਵਾਂਗੂ।
ਦੇਖੀ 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 ਰਿੱਕੀ, ਦੇਖੀ ਇਹਦੇ ਕੰਮ।
ਤੇ ਵਗ ਜਾ।
ਹਾਂਜੀ ਗਾਈਜ਼, ਤੇ ਅੱਜ ਸੀਗਾ ਆਪਣੇ, ਠੀਕ ਹੈ, ਦਿਓਰ ਦਾ ਵਿਆਹ। ਮੇਰਾ ਵੀ ਉਹ ਦਿਓਰ ਹੀ ਲੱਗਦਾ ਗਾ। ਤੇ ਬਹੁਤ ਡਾਂਸ ਕੀਤਾ, ਬਹੁਤ ਖੱਪ ਆਈ। ਵੀਰਪਾਲ ਕੱਲ ਗਏ ਸੀ, ਉਹਨਾਂ ਦੇ ਸਾਰਿਆਂ ਦੇ ਸੂਟ ਬਹੁਤ ਸੋਹਣੇ ਲੱਗਦੇ ਸੀ ਪਾਏ ਆਪਣੇ। ਹੂੰ ਤੇ ਬਹੁਤ ਵਧੀਆ ਰਿਹਾ, ਜੋੜੀ ਵੀ ਬਹੁਤ ਸੋਹਣੀ ਸੀ। ਬਾਕੀ ਤੁਸੀਂ ਬਲੌਗ ਦੇਖ ਹੀ ਲੈਤਾ ਹੋਣਾ ਸਾਰਾ, ਠੀਕ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਸਾਰਾ ਬਲੌਗ, ਠੀਕ ਆ। ਤੇ ਬਾਕੀ ਆਪਣੇ ਵੀ ਵਿਆਹ ਆ ਰਿਹਾ, ਤੁਹਾਨੂੰ ਪਤਾ ਦੀਪ ਦਾ ਵਿਆਹ ਆ ਰਿਹਾ, ਤੇ ਆਪਾਂ ਵੀ ਫੁੱਲ ਧੂਮਾਂ ਪਾਉਣੀਆਂ ਨੇ, ਪੂਰਾ ਐਨ ਇੰਜੋਏ ਕਰਨਾ ਗਾ। ਬਸ ਆਪਾਂ ਵੀ ਕੱਪੜੇ ਕੁੱਪੜੇ ਡਨ ਕਰਨੇ ਆ, ਕਿਹੜੇ ਬਣਾਉਣੇ ਆ, ਹਲਦੀ ਲਈ ਮੈਂ ਕਿਹੜਾ ਬਣਾਉਣਾ, ਜਾਗੋ ਤੇ ਕੀ ਪਾਉਣਾ, ਸਾਰਾ ਕੁਛ ਹਨਾ, ਕਿੱਦਾਂ ਦੇ ਸੂਟ ਬਣਾਉਣੇ ਆ, ਸਭ ਕੁਛ ਐਵਰੀਥਿੰਗ, ਠੀਕ ਹੈ। ਤੇ ਕੱਲ ਨੂੰ ਜੋਤ ਵਰਗਿਆਂ ਨੇ ਵੀ ਮਿਲਣ ਆਉਣਾ ਗਾ, ਤਾਂ ਦੇਖਦੇ ਹਾਂ ਆਪਾਂ ਕੀ ਕਰਨਾ, ਕਿਵੇਂ ਕਰਨਾ ਸਾਰਾ ਕੁਝ, ਠੀਕ ਹੈ। ਤੇ ਕੱਲ ਨੂੰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਅੱਜ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਵਲੌਗ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਆ ਰਿਹਾ ਵਿਆਹ, ਤੇ ਵਿਆਹ ਦੇ ਵਿੱਚ ਤੁਹਾਨੂੰ ਪਤਾ ਵੀ ਮਨਪ੍ਰੀਤ ਨੇ ਪਾਉਣੀਆਂ ਪੂਰੀਆਂ ਧੁੰਮਾਂ।